ਜੋਤੀ ਨੂਰਾਂ ਨੇ ਸਾਂਝਾ ਕੀਤਾ ਹੋਸ਼ ਉਡਾਣ ਦੇਣ ਵਾਲਾ ਵੀਡੀਓ। ਸੂਫੀ ਗਾਇਕ ਨੂੰ ਕੁਨਾਲ ਤੋਂ ਹੈ ਜਾਨ ਦਾ ਖਤਰਾ। ਪੰਜਾਬੀ ਸੂਫੀ ਗਾਇਕਾ ਜੋਤੀ ਨੂਰਾਂ ਦੀ ਮੈਰਿਡ ਲਾਈਫ ਦੇ ਵਿੱਚ ਜੋ ਵਿਵਾਦ ਚੱਲ ਰਿਹਾ ਹੈ, ਉਹ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਇਸ ਵਿਚਕਾਰ ਗਾਇਕਾ ਵੱਲੋਂ ਹੈਰਾਨ ਕਰ ਦੇਣ ਵਾਲਾ ਵੀਡੀਓ ਸ਼ੇਅਰ ਕੀਤਾ ਗਿਆ। ਦਰਅਸਲ ਹਾਲ ਹੀ ਵਿੱਚ ਸ਼ੇਅਰ ਕੀਤੇ ਗਏ ਵੀਡੀਓ ਦੇ ਵਿੱਚ ਜੋਤੀ ਨੂਰਾਂ ਨੇ ਖੁਲਾਸਾ ਕੀਤਾ ਹੈ ਕਿ ਉਸਦੇ ਘਰ ਦੇ ਬਾਹਰ ਕੁਝ ਲੋਕ ਘੁੰਮ ਰਹੇ ਹਨ, ਜਿਸ ਦਾ ਵੀਡੀਓ ਗਾਇਕਾ ਵੱਲੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ। ਇਸ ਵੀਡੀਓ ਨੂੰ ਸਾਂਝਾ ਕਰ ਰਹੀ ਜੋਤੀ ਨੂਰਾਂ ਨੇ ਕਿਹਾ, ਮੈਨੂੰ ਜਾਂ ਮੇਰੇ ਨਾਲ ਕੁਝ ਵੀ ਹੁੰਦਾ ਹੈ, ਉਸ ਦਾ ਜ਼ਿੰਮੇਦਾਰ ਕੁਨਾਲ ਹੋਏਗਾ। ਇਸ ਵੀਡੀਓ ਉੱਪਰ ਜੋਤੀ ਨੂਰਾਂ ਵੱਲੋਂ ਕੈਪਸ਼ਨ ਦੇ ਵਿੱਚ ਲਿਖਿਆ ਗਿਆ, ਜਿਸ ਵੀਡੀਓ ਨੂੰ ਗਾਇਕ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ, ਉਸ ਦੇ ਉੱਪਰ ਲਿਖਿਆ ਹੈ, ਆ ਦੇਖੋ ਮੇਰੇ ਘਰ ਦੇ ਬਾਹਰ ਖੜੇ ਹੋਏ ਹਨ, ਜੇਕਰ ਮੈਨੂੰ ਜਾਂ ਮੇਰੇ ਨਾਲ ਜਿੰਨੇ ਜਾਣੇ ਕਿਸੇ ਨੂੰ ਵੀ ਕੁਝ ਹੁੰਦਾ ਹੈ, ਉਸ ਸਾਰੇ ਦਾ ਜ਼ਿੰਮੇਦਾਰ ਕੁਨਾਲ ਹੋਏਗਾ। ਇਸ ਚੀਜ਼ ਦਾ ਰਾਤ ਦੇ 1 ਵਜੇ ਦਾ ਰਿਪੀਟ, ਇਹ ਚੀਜ਼ ਦਾ ਰਾਤ ਦੇ 1 ਵਜੇ ਦਾ ਟਾਈਮ ਹੋਇਆ ਪਿਆ ਹੈ ਇੰਡੀਆ ਦੇ ਵਿੱਚ। ਦੱਸ ਦਈਏ ਕਿ ਜੋਤੀ ਨੂਰਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਇੱਕ ਵੀਡੀਓ ਨੂੰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹ ਕੁਨਾਲ ਤੇ ਉਸਦੇ ਪਰਿਵਾਰ ਉੱਪਰ ਕਾਫੀ ਇਲਜ਼ਾਮ ਲਗਾਉਂਦੇ ਹੋਏ ਦਿਖਾਈ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਪੈਸੇ ਦੇ ਕਰਕੇ ਉਹ ਸ਼ਖਸ ਉਹਨਾਂ ਦੇ ਨਾਲ ਜੁੜਿਆ ਹੋਇਆ ਸੀ। ਹਾਲਾਂਕਿ ਕੁਨਾਲ ਨੇ ਵੀ ਵੀਡੀਓ ਸਾਂਝਾ ਕਰਕੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਤੁਹਾਡੀ ਕੀ ਰਾਏ ਇਸ ਅਪਡੇਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਜੋਤੀ ਨੂਰਾਂ ਨੇ ਸਾਂਝਾ ਕੀਤਾ ਹੋਸ਼ ਉਡਾਣ ਦੇਣ ਵਾਲਾ ਵੀਡੀਓ। ਸੂਫੀ ਗਾਇਕ ਨੂੰ ਕੁਨਾਲ ਤੋਂ ਹੈ ਜਾਨ ਦਾ ਖਤਰਾ। ਪੰਜਾਬੀ ਸੂਫੀ ਗਾਇਕਾ ਜੋਤੀ ਨੂਰਾਂ ਦੀ ਮੈਰਿਡ ਲਾਈਫ ਦੇ ਵਿੱਚ ਜੋ ਵਿਵਾਦ ਚੱਲ ਰਿਹਾ ਹੈ, ਉਹ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਇਸ ਵਿਚਕਾਰ ਗਾਇਕਾ ਵੱਲੋਂ ਹੈਰਾਨ ਕਰ ਦੇਣ ਵਾਲਾ ਵੀਡੀਓ ਸ਼ੇਅਰ ਕੀਤਾ ਗਿਆ। ਦਰਅਸਲ ਹਾਲ ਹੀ ਵਿੱਚ ਸ਼ੇਅਰ ਕੀਤੇ ਗਏ ਵੀਡੀਓ ਦੇ ਵਿੱਚ ਜੋਤੀ ਨੂਰਾਂ ਨੇ ਖੁਲਾਸਾ ਕੀਤਾ ਹੈ ਕਿ ਉਸਦੇ ਘਰ ਦੇ ਬਾਹਰ ਕੁਝ ਲੋਕ ਘੁੰਮ ਰਹੇ ਹਨ, ਜਿਸ ਦਾ ਵੀਡੀਓ ਗਾਇਕਾ ਵੱਲੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ। ਇਸ ਵੀਡੀਓ ਨੂੰ ਸਾਂਝਾ ਕਰ ਰਹੀ ਜੋਤੀ ਨੂਰਾਂ ਨੇ ਕਿਹਾ, ਮੈਨੂੰ ਜਾਂ ਮੇਰੇ ਨਾਲ ਕੁਝ ਵੀ ਹੁੰਦਾ ਹੈ, ਉਸ ਦਾ ਜ਼ਿੰਮੇਦਾਰ ਕੁਨਾਲ ਹੋਏਗਾ। ਇਸ ਵੀਡੀਓ ਉੱਪਰ ਜੋਤੀ ਨੂਰਾਂ ਵੱਲੋਂ ਕੈਪਸ਼ਨ ਦੇ ਵਿੱਚ ਲਿਖਿਆ ਗਿਆ, ਜਿਸ ਵੀਡੀਓ ਨੂੰ ਗਾਇਕ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ, ਉਸ ਦੇ ਉੱਪਰ ਲਿਖਿਆ ਹੈ, ਆ ਦੇਖੋ ਮੇਰੇ ਘਰ ਦੇ ਬਾਹਰ ਖੜੇ ਹੋਏ ਹਨ, ਜੇਕਰ ਮੈਨੂੰ ਜਾਂ ਮੇਰੇ ਨਾਲ ਜਿੰਨੇ ਜਾਣੇ ਕਿਸੇ ਨੂੰ ਵੀ ਕੁਝ ਹੁੰਦਾ ਹੈ, ਉਸ ਸਾਰੇ ਦਾ ਜ਼ਿੰਮੇਦਾਰ ਕੁਨਾਲ ਹੋਏਗਾ। ਇਸ ਚੀਜ਼ ਦਾ ਰਾਤ ਦੇ 1 ਵਜੇ ਦਾ ਰਿਪੀਟ, ਇਹ ਚੀਜ਼ ਦਾ ਰਾਤ ਦੇ 1 ਵਜੇ ਦਾ ਟਾਈਮ ਹੋਇਆ ਪਿਆ ਹੈ ਇੰਡੀਆ ਦੇ ਵਿੱਚ।
ਦੱਸ ਦਈਏ ਕਿ ਜੋਤੀ ਨੂਰਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਇੱਕ ਵੀਡੀਓ ਨੂੰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹ ਕੁਨਾਲ ਤੇ ਉਸਦੇ ਪਰਿਵਾਰ ਉੱਪਰ ਕਾਫੀ ਇਲਜ਼ਾਮ ਲਗਾਉਂਦੇ ਹੋਏ ਦਿਖਾਈ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਪੈਸੇ ਦੇ ਕਰਕੇ ਉਹ ਸ਼ਖਸ ਉਹਨਾਂ ਦੇ ਨਾਲ ਜੁੜਿਆ ਹੋਇਆ ਸੀ। ਹਾਲਾਂਕਿ ਕੁਨਾਲ ਨੇ ਵੀ ਵੀਡੀਓ ਸਾਂਝਾ ਕਰਕੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਤੁਹਾਡੀ ਕੀ ਰਾਏ ਹੈ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।